Ludhiana ਦੇ ਰਾਹੋਂ ਰੋਡ ਤੇ ਬਣੇ ਪਿੰਡ ਗੌਸਗੜ੍ਹ ਤੇ ਪਿੰਡ ਵਾਸੀ ਅਤੇ ਟਿੱਪਰ ਵਾਲਿਆਂ ਦੇ ਝਗੜੇ ਦੀ ਵੀਡੀਓ ਵਾਇਰਲ ਹੋਣ ਤੋਂ ਬਾਅਦ ਪਰਚਾ ਰੱਦ ਕਰਵਾਉਣ ਅਤੇ ਪਿੰਡ ਵਾਲਿਆਂ ਉੱਪਰ ਕਾਰਵਾਈ ਕਰਵਾਉਣ ਵਾਸਤੇ ਟਿੱਪਰ ਐਸੋਸੀਏਸ਼ਨ ਵਾਲੇ ਸੀਪੀ ਦਫ਼ਤਰ ਅਤੇ ਸੀਪੀ ਸਾਹਿਬ ਨੂੰ ਮੰਗ ਪੱਤਰ ਦੇਣ ਪੁੱਜਦੇ ਨੇ। ਤਸਵੀਰਾਂ ਤੁਸੀਂ ਵੇਖ ਸਕਦੇ ਹੋ Ludhiana ਦੇ ਸੀਪੀ ਦਫ਼ਤਰ ਦੀਆਂ ਸਾਹਮਣੇ ਆਉਂਦੀਆਂ ਨੇ। ਪਿੰਡ ਗੌਸਗੜ੍ਹ ਵਾਸੀਆਂ ਤੇ ਟਿੱਪਰ ਐਸੋਸੀਏਸ਼ਨ ਵਾਲਿਆਂ ਦਾ ਝਗੜਾ ਪਿਛਲੇ ਦੋ ਮਹੀਨਿਆਂ ਤੋਂ ਚੱਲ ਰਿਹਾ। ਕੁਝ ਦਿਨ ਪਹਿਲਾਂ ਦੋਨਾਂ ਧਿਰਾਂ ਵਿੱਚ ਮਾਰਕੁਟਾਈ ਹੁੰਦੀ ਹੈ, ਜਿਸ ਤੇ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੁੰਦੀ ਹੈ। ਮਾਮਲਾ ਪੰਜਾਬ ਦੇ ਗਵਰਨਰ ਸਾਹਿਬ ਕੋਲ ਵੀ ਜਾ ਪੁੱਜਦਾ ਹੈ। ਇਸ ਤੋਂ ਬਾਅਦ ਪੁਲਿਸ ਪੱਖੋਂ ਟਿੱਪਰ ਵਾਲਿਆਂ ਤੇ ਮਾਮਲਾ ਦਰਜ ਕਰ ਲਿਆ ਗਿਆ। ਹੁਣ ਟਿੱਪਰ ਐਸੋਸੀਏਸ਼ਨ ਦੇ ਮੈਂਬਰ ਅਤੇ ਪਿੰਡ ਦੇ ਕੁਝ ਬੰਦੇ Ludhiana ਦੇ ਪੁਲਿਸ ਕਮਿਸ਼ਨਰ ਦਫ਼ਤਰ ਵਿਖੇ ਪੁੱਜਦੇ ਨੇ। ਉਹਨਾਂ ਕੀ ਕੁਝ ਕਿਹਾ? ਉਹਨਾਂ ਕਿਹਾ ਕਿ ਪਿੰਡ ਵਾਸੀ ਉਹਨਾਂ ਨੂੰ ਬਲੈਕਮੇਲ ਕਰਦੇ ਨੇ। ਹੋਰ ਕੀ ਹੈ ਮਾਮਲਾ, ਸੁਣਦੇ ਇਸ ਵੀਡੀਓ ਦੇ ਵਿੱਚ। Ludhiana Live ਦੇ ਲਈ ਅਮਿਤ ਥਾਪੜ ਦੀ ਰਿਪੋਰਟ।
ਪਹਿਲਾਂ ਨਾਮ ਕੀ ਤੁਹਾਡਾ ਜੀ?
ਪਹੁੰਚੇ ਹੋ, ਮਾਮਲਾ ਕੀ ਆ?
ਨਾਮ ਕੀ ਤੁਹਾਡਾ ਭਾਜੀ?
ਮੇਰਾ ਨਾਮ ਅ, ਮੁਹੰਮਦ ਇਲਿਆਸ, ਪ੍ਰਧਾਨ Ludhiana ਟਿੱਪਰ ਐਸੋਸੀਏਸ਼ਨ।
ਅੱਛਾ, ਮਾਮਲਾ ਕੀ ਜਿਹੜਾ ਪਹੁੰਚੇ ਹੋ ਅੱਜ?
ਅੱਛਾ, ਕੀ ਮਾਮਲਾ ਕੀ ਹੈ? ਸੀਪੀ ਦਫ਼ਤਰ ਆਏ ਹੋ ਜੀ?
ਮਾਮਲਾ ਇਹ ਹੈ ਜੀ, ਸਤਾਰਾਂ ਤਰੀਕ ਦੀ ਮਤਲਬ ਜਿਹੜੀ ਸਸਰਾਲੀ ਪਿੰਡ ਮਤਲਬ ਹਮਲਾ ਹੋਇਆ ਸੀਗਾ, ਉਹ ਮਤਲਬ ਅ, ਸਾ- ਮਤਲਬ ਸਾਡੇ ਬੰਦਿਆਂ ਤੇ ਉਲਟਾ ਮਤਲਬ ਕਾਰਵਾਈ ਹੋ ਗਈ ਆ।
ਜੀ ਜੀ
ਜਿਹੜੀ ਸਾਡੇ ਬੰਦਿਆਂ ਦੇ ਸੱਟਾਂ ਲੱਗੀਆਂ ਨੇ, ਮਤਲਬ ਉਹਨਾਂ ਤੇ ਕੋਈ ਕਾਰਵਾਈ ਨਹੀਂ ਹੋਈ ਹਲੇ ਤੱਕ।
ਕਹਿੰਦੇ ਲੇਡੀਜ਼ ਐਡਵੋਕੇਟ ਆ, ਉੱਤੇ ਹਮਲਾ ਕੀਤਾ ਗਿਆ ਸੀਗਾ, ਉਹਦੀ ਬਾਂਹ ਬੂਹ ਤੇ ਮੁੱਕੇ ਮਾਰੇ ਗਏ ਨੇ ਔਰ ਪਿੰਡ ਵਾਲਿਆਂ ਨੂੰ ਵੀ ਜਿਹੜੀ ਨੁਕਸਾਨ ਰੋਡ ਨੂੰ ਲੈ ਕੇ ਨੁਕਸਾਨ ਹੋਇਆ ਵਾ।
ਲੇਡੀਜ਼ ਵੱਲੋਂ ਕੋਈ ਵੀਡੀਓ ਵਾਇਰਲ ਕੀਤੀਆਂ ਗਈਆਂ ਸੀਗੀਆਂ।
ਕੋਈ ਵੀਡੀਓ ਵਾਇਰਲ ਕੀਤੀਆਂ ਗਈਆਂ ਜੱਫੜ ਪਈ ਦੀ?
ਵੀਡੀਓ ਸਾਰੀਆਂ ਅਸੀਂ ਫੋਟੋਗ੍ਰਾਫ ਮਤਲਬ ਕਢਾ ਕੇ ਲਿਆਏ ਆ।
ਠੀਕ ਹੈ,
ਪਹਿਲਾਂ ਮੈਡਮ ਕਹਿੰਦੇ ਸੀ ਇੱਧਰਲੀ ਬਾਂਹ ਟੁੱਟੀ ਆ, ਹੁਣ ਇੱਧਰਲੀ ਤੇ ਮਤਲਬ ਪੱਟੀ ਲਪੇਟੀ ਹੋਈ ਆ। ਮੈਡਮ ਨੂੰ ਪਹਿਲਾਂ ਇਹੀ ਨਹੀਂ ਪਤਾ ਲੱਗ ਰਿਹਾ ਕਿਹੜੀ ਬਾਂਹ ਦੇ ਉੱਤੇ ਸੱਟ ਲੱਗੀ ਆ।
ਮਾਮਲਾ ਕੀ ਸੀਗਾ, ਆਖਿਰ ਕਿਉਂ ਲੜਾਈ ਹੋਈ ਹੈ ਜੀ?
ਮਾਮਲਾ ਇਹੀ ਹੈ, ਟਿੱਪਰਾਂ ਨੂੰ ਮਤਲਬ ਲੈ ਕੇ ਮਤਲਬ ਲੜਾਈ ਹੋਈ ਸੀਗੀ।
ਹਾਂਜੀ।
ਮਤਲਬ ਉਹ ਪਿਪ- ਅ, ਟਿੱਪਰਾਂ ਦੇ ਮਤਲਬ ਪੇਪਰ ਵਗੈਰਾ ਚੈੱਕ ਕਰ ਰਹੇ ਸੀਗੇ।
ਹੂੰ ਉਹ ਕਿਉਂ ਚੈੱਕ ਕਰ ਰਹੇ ਸੀਗੇ?
ਹੁਣ ਇੱਥੇ ਪਹੁੰਚੇ ਹੋ, ਹੁਣ ਕੀ ਕਾਰਵਾਈ ਕਰ,
ਹੁਣ ਸਾਡੀ ਮਤਲਬ ਕੋਈ ਸੁਣਵਾਈ ਨਹੀਂ ਹੋਈ, ਇਸ ਕਰਕੇ ਅਸੀਂ ਅੱਜ ਇਕੱਠੇ ਹੋਏ ਹਾਂ ਇੱਥੇ।
ਕਿਹਨੂੰ ਮੰਗ ਪੱਤਰ ਦੇਣ ਆਏ ਹੋ? ਕੀ ਕਿਹਨੂੰ ਕਿਹਨੂੰ ਮਿਲਣ ਆਏ ਹੋ ਅੱਜ?
ਅਸੀਂ ਸੀਪੀ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਹਾਂ।
ਅਕਸਰ
ਕਿਸ ਵਿਸ਼ੇ 'ਚ? ਕਿਸ ਵਿਸ਼ੇ 'ਚ?
ਇਹੀ ਮਤਲਬ ਜਿਹੜਾ ਸਾਡੇ ਨਾਲ ਧੱਕਾ ਹੋ ਰਿਹਾ ਹੈਗਾ ਲੇਡੀ ਵੱਲੋਂ, ਮਤਲਬ ਉਹਦੇ
ਕਿਉਂਕਿ ਲੇਡੀ ਵੱਲੋਂ ਤਾਂ ਕ- ਕ- ਪਰਚਾ ਕਰਵਾਇਆ ਗਿਆ, ਕਿੰਨੇ ਬੰਦਿਆਂ ਤੇ ਪਰਚਾ ਹੋਇਆ?
ਨਹੀਂ, ਉਹਨਾਂ ਤੇ ਹਲੇ ਕੋਈ ਕਾਰਵਾਈ ਨਹੀਂ ਹੋਈ।
ਨਹੀਂ, ਤੁਹਾਡੇ ਕਿੰਨੇ ਬੰਦਿਆਂ ਦੇ ਕਰ
ਨਹੀਂ, ਲੇਡੀਆਂ ਲੇਡੀਜ਼ ਵੱਲੋਂ ਤੁਹਾਡੇ ਤੇ ਕਰਾਇਆ ਗਿਆ,
ਸਾਢੇ ਪੰਦਰਾਂ ਬੰਦਿਆਂ ਤੇ ਮਤਲਬ ਕਾਰਵਾਈ ਹੋਈ ਆ।
ਪੰਦਰਾਂ ਬੰਦਿਆਂ ਤੇ ਐਫ ਆਈ ਆਰ ਕਰਵਾਈ ਗਈ ਹੈ।
ਅਕਸਰ ਟਿੱਪਰ ਵਾਲੇ ਤੇ ਰੇਤ ਵਾਲੇ ਦੇ ਉੱਤੇ ਕਿਉਂ ਗ- ਗੱਲਬਾਤ ਆਉਂਦੀ ਆ? ਮਤਲਬ ਤੁਹਾਡੇ ਤੇ ਐਲੀਗੇਸ਼ਨ ਕਿਉਂ ਲੱਗਦੇ, ਕਿਉਂ ਤੁਹਾਡੇ ਤੇ ਉਂਗਲਾਂ ਚੁੱਕੀ ਜਾਂਦੀਆਂ ਨੇ ਜੀ ਇਹ?
ਮਤਲਬ ਮੈਡਮ ਕਹਿੰਦੀ ਹੈ ਟਿੱਪਰਾਂ ਦਾ ਕੰਮ ਬੰਦ ਕਰਕੇ ਤੁਸੀਂ ਮਤਲਬ ਕੋਈ ਹੋਰ ਮਤਲਬ ਕੰਮ ਸ਼ੁਰੂ ਕਰ ਲਓ, ਮੈਂ ਟਿੱਪਰ ਨਹੀਂ ਚਲਾਉਣ ਦੇਣੇ ਤੁਹਾਨੂੰ।
ਓਏ ਸ਼ਾਂਤ।
ਇੱਕ ਪਾਸੇ ਮਾਨ ਸਾਹਿਬ ਮਤਲਬ ਨਸ਼ਿਆਂ ਵੱਲ ਮਤਲਬ ਸ਼ਿਕੰਜਾ ਕੱਸ ਰਹੇ ਨੇ, ਇੱਕ ਸਾਨੂੰ ਮਤਲਬ ਮਾਨ ਸਾਹਿਬ ਹੀ ਮਤਲਬ ਦੱਸ ਦੇਣਾ, ਅਸੀਂ ਮਿਹਨਤ ਕਰਨ ਵਾਲੇ ਬੰਦੇ ਆ, ਅਸੀਂ ਮਿਹਨਤ ਨੂੰ ਛੱਡ ਕੇ ਦੱਸ ਦੇਣ ਮਤਲਬ ਕਿਹੜਾ ਬੈਂਕ ਲੁੱਟੀਏ। ਪੰਜਾਹ ਪੰਜਾਹ ਲੱਖ ਦੀਆਂ ਮਤਲਬ ਟਿੱਪਰ ਦੀਆਂ ਕਿਸ਼ਤਾਂ ਨੇ।
ਹੂੰ
ਨਹੀਂ, ਮੈਡਮ ਦੇ ਕਹੇ ਤੇ ਟਿੱਪਰ ਨਹੀਂ ਬੰਦ ਹੋਣਗੇ। ਸਰਕਾਰ ਨੇ ਪਰਮਿਸ਼ਨ ਦਿੱਤੀ ਕਿ ਤੁਸੀਂ ਟਿੱਪਰ ਚਲਾਓ?
ਸਰਕਾਰ ਨੇ ਪਰਮਿਸ਼ਨ ਦਿੱਤੀ ਹੋਈ ਹੈ ਤਾਂ ਹੀ ਟਿੱਪਰ ਚੱਲ ਰਹੇ ਨੇ।
ਤੇ ਫਿਰ ਮੈਡਮ ਦੇ ਕਹਿਣ ਤੇ ਕਿਵੇਂ ਬੰਦ ਹੋ ਜਾਣਗੇ?
ਸਰ ਬੰਦ ਹੀ ਨੇ ਹੁਣ, ਮਤਲਬ ਸਾਡੇ ਘਰੇ ਖੜੇ ਆ, ਚੱਲ ਹੀ ਨਹੀਂ ਰਿਹਾ ਟਿੱਪਰ।
ਤੁਮ ਲਾ ਐਂਡ ਰੈਗੂਲੇਸ਼ਨ ਨੇ ਚਲਾ ਰਹੇ ਹੋ ਟਿੱਪਰ।
ਕੈਮਰਾ ਦੇਖੋ ਜੀ, ਤੁਸੀਂ ਬੰਦ ਕਿਉਂ ਕੀਤੇ ਨੇ ਜੀ?
ਸਰ, ਅਸਲ ਵਜ੍ਹਾ ਇਹਦੀ ਕੀ ਸਮਝਦੇ ਹੋ ਕਿ ਕੀ ਪੈਸਿਆਂ ਦੀ ਕੋਈ ਮੰਗ ਹੋ ਰਹੀ ਹੈ ਜਾਂ ਤੁਹਾਨੂੰ ਵੈਸੇ ਹੀ ਕੰਮ ਬੰਦ?
ਬਲੈਕਮੇਲਿੰਗ ਹੋ ਰਹੀ ਹੈ ਸਰ, ਸ਼ਰੇਆਮ ਬਲੈਕਮੇਲਿੰਗ ਹੋ ਰਹੀ ਆ। ਅਗਰ ਮਤਲਬ ਅਸੀਂ ਪੈਸੇ ਦੀ ਉਹਨਾਂ ਦੀ ਮੰਗ ਪੂਰੀ ਕਰ ਦਿੰਦੇ ਆ, ਫਿਰ ਚੱਲਣਗੇ।
ਕਿੰਨੇ ਦੀ ਡਿਮਾਂਡ ਕੀਤੀ ਤੁਹਾਡੇ ਤੋਂ ਉਹਨਾਂ ਨੇ?
ਡਿਮਾਂਡ ਮਤਲਬ ਹੁਣ ਅ, ਅ, ਉਹੀ ਹਜ਼ਾਰ ਕੁ ਰੁਪਏ ਟਿੱਪਰ ਦੀ ਮਤਲਬ ਡਿਮਾਂਡ ਆ ਉਹਨਾਂ ਦੀ।
ਪਰ ਡੇ ਦੀ?
ਹਾਂਜੀ, ਇੱਕ ਟਿੱਪਰ ਦੀ।
ਇੱਕ ਟਿੱਪਰ ਦੀ ਹਜ਼ਾਰ ਰੁਪਏ ਟਿੱਪਰ।
ਹੁਣ ਸੀਪੀ ਸਾਹਿਬ ਨੂੰ ਮਿਲਿਆ
ਤੇ ਤੁਸੀਂ
ਅਸੀਂ ਹੁਣ ਮਿਲਣਾ ਉਹਨਾਂ ਨੂੰ, ਮੰਗ ਪੱਤਰ ਦੇਵਾਂਗੇ ਅਸੀਂ।
ਤੇ ਤੁਸੀਂ ਇਸ ਵਾਰੀ ਕੋਈ ਤੁਹਾਡੇ ਕੋਲ ਰਿਕਾਰਡਿੰਗ ਜਾਂ ਕੋਈ ਐਵੀਡੈਂਸ ਹੈਗਾ ਜਿਹੜਾ ਇਸ ਗੱਲ ਤੁਹਾਨੂੰ ਕਹਿ ਰਹੇ ਥਰੂ ਤੁਹਾਨੂੰ ਆਇਆ ਵਾ?
ਰਿਕਾਰਡਿੰਗ ਮੇਰੀ ਮੇਰੀ ਗੱਲ ਸੁਣੋ, ਅਸੀਂ ਹਾਲੇ ਤੱਕ ਮਤਲਬ ਕੋਈ ਪੈਸਾ ਨਹੀਂ ਦਿੱਤਾ, ਫਿਰ ਸਾਡੇ ਟਿੱਪਰ ਚਲਾਨ ਕਿਉਂ ਨਹੀਂ ਦੇ ਰਹੇ?
ਅੱਛਾ ਜੀ।
ਪੈਸਿਆਂ ਦੀ ਮੰਗ ਹੈ, ਇਹਦੇ ਪਿੱਛੇ ਮਤਲਬ ਹੋਰ ਵੀ ਬੰਦੇ ਹੈਗੇ ਨੇ।
ਤੁਸੀਂ ਥਾਣੇ ਜਾ ਕੇ ਗੱਲ ਨਹੀਂ ਕੀਤੀ ਵੀ ਸਾਡੇ ਟਿੱਪਰ ਚੱਲਣ ਦਿਓ ਜੀ? ਚਲੋ ਲੜਾਈ ਦਾ ਮਸਲਾ ਅਲੱਗ ਹੋ ਗਿਆ, ਪਰ ਟਿੱਪਰ ਤਾਂ ਚੱਲਣ ਦਿਓ।
ਅਸੀਂ ਹਰ ਪਾਸੇ ਜਾ ਕੇ ਗੁਹਾਰ ਲਗਾ ਲਈ ਹੈ, ਪਰ ਸਾਡੀ ਸੁਣਵਾਈ ਨਹੀਂ ਹੋ ਰਹੀ।
ਅੱਛਾ ਇਲਿਆਸ ਜੀ, ਜਿਹੜੀ ਵੀਡੀਓ ਵਾਇਰਲ ਹੋਈਆਂ ਉਹਦੇ ਵਿੱਚ ਉਹਨਾਂ ਦੇ ਵੀ ਸੱਟਾਂ ਵੱਜੀਆਂ, ਤੁਹਾਡੇ ਵੀ ਕਿੰਨੇ ਕੁ ਬੰਦੇ ਘਾਇਲ ਹੋਏ ਸੀ ਉਸ ਸਮੇਂ?
ਸਾਡੇ ਮਤਲਬ ਜ਼ਿਆਦਾ ਸੱਟ ਮਤਲਬ ਪਰਮਜੀਤ ਸਿੰਘ ਪੰਮੇ ਦੇ ਲੱਗੀ ਹੈ ਸੱਟ, ਉਹ ਅਸੀਂ ਮਤਲਬ ਸਾ- ਉਹਨਾਂ ਨੂੰ ਨਾਲ ਵੀ ਅਸੀਂ ਲੈ ਕੇ ਆਏ ਹਾਂ। ਉਹਨਾਂ ਹਸਪੀਟਲ ਵੀ ਕੋਈ ਬਿਆਨ ਲੈਣ ਵੀ ਨਹੀਂ ਗਿਆ ਉਹਨਾਂ ਦੇ।
ਤੇ ਮੌਕੇ ਤੇ ਕੁਝ ਲੇਡੀਆਂ ਵੀ ਜਿਹੜਾ ਪ- ਪ- ਤੁਹਾਡੇ ਤੇ ਐਲੀਗੇਸ਼ਨ ਲੱਗੇ, ਤੁਹਾਡੇ ਵੱਲੋਂ ਕੋਈ ਲੇਡੀਜ਼ ਬੁਲਾਈਆਂ ਗਈਆਂ ਸੀਗੀਆਂ ਚਾਰ ਪੰਜ, ਉਹ ਕੌਣ ਸੀਗੀਆਂ ਜੀ?
ਨਹੀਂ, ਬੁਲਾਣੀਆਂ ਕਿੱਥੇ ਸੀ? ਸਾਡਾ ਉੱਥੇ ਬੰਦਿਆਂ ਦੇ ਮਤਲਬ ਘਰ ਨੇ, ਮਤਲਬ ਘਰ ਦੇ ਮਤਲਬ ਸਸੁਰਾਲੀ ਪਿੰਡ ਆ, ਮਤਲਬ ਕਿਸੇ ਨੂੰ ਨਹੀਂ ਬੁਲਾਇਆ, ਮਤਲਬ ਇਹੀ ਉੱਥੇ ਗਏ ਸੀ ਲੜਾਈ ਕਰਨ ਦੇ ਇਰਾਦੇ
ਹੂੰ ਨਹੀਂ ਨਹੀਂ, ਜਿਵੇਂ ਅਮ, ਇਹਨਾਂ ਵੱਲੋਂ ਵੀਡੀਓ ਵਾਇਰਲ ਕੀਤੀ ਗਈ ਨਾ ਜਿਹੜੇ ਐਡਵੋਕੇਟ ਵੱਲੋਂ, ਜਿਹੜੇ ਮੈਡਮ ਵੱਲੋਂ ਕਿਹਾ ਜਾ ਰਿਹਾ ਵੀ ਤੁਹਾਡੇ ਵੱਲੋਂ ਵੀ ਜਿ- ਜਿਹਨਾਂ ਨਾਲ ਲੜਾਈ ਹੋਈ ਹੈ ਟਿੱਪਰ ਵਾਲੇ ਨਾਲ, ਉਹਨਾਂ ਵੱਲੋਂ ਵੀ ਲੇਡੀਜ਼ ਕੁਝ ਗੱਡੀ ਦੇ ਵਿੱਚ ਬੁਲਾ ਕੇ ਬੁਲਾਈਆਂ ਗਈਆਂ ਨੇ।
ਤੁਸੀਂ ਵੀਡੀਓ ਦੇ ਵਿੱਚ ਮਤਲਬ ਧਿਆਨ ਨਾਲ ਦੇਖੋ ਸਾਡੇ
ਜਿਹੜੀ ਵੀਡੀਓ ਦੇ ਤੁਸੀਂ ਕਹਿ ਰਹੇ ਹੋ ਲੇਡੀਜ਼ ਬੁਲਾਈ ਗਈਆਂ ਨੇ, ਉਹ ਜਿਨ੍ਹਾਂ ਦਾ ਟਿੱਪਰ ਆ ਉਹਨਾਂ ਦੀ ਮੰਮੀ ਡੈਡੀ ਨੇ ਸਾਰੇ।
ਅੱਛਾ, ਉਹਨਾਂ ਦੀ ਫੈਮਿਲੀ ਆਈ ਆ।
ਫੈਮਿਲੀ ਆ।
ਅੱਛਾ ਜੀ।
ਔਰ ਜਿਹੜੀ ਉਹ ਵੀਡੀਓ ਵਾਇਰਲ ਕਰ ਰਹੇ ਨੇ ਵੀ ਹਾਂ ਦੇਖੋ ਜੀ ਰਾਹ ਰੋਕਿਆ, ਉਹਨਾਂ ਨੇ ਬਕਾਇਦਾ ਵੀਡੀਓ ਬਣਾਈ ਆ।
ਹਾਂ।
ਦੋ ਲੇਡੀ ਸਾਡੀ ਨੂੰ ਇਮੋਸ਼ਨਲ ਬਲੈਕਮੇਲ ਕੀਤਾ ਵੀ ਤੁਸੀਂ ਇੱਥੇ ਮੂਹਰੇ ਬੈਠੋ, ਬੈਠ ਕੇ ਵੀਡੀਓ ਬਣਾਉਣ ਤੋਂ ਬਾਅਦ ਫੇਰ ਉਹ ਕਾਰਵਾਈ ਅੱਗੇ ਚੱਲਦੀ ਹੈ ਜੀ। ਫੇਰ ਆਪਸ ਵਿੱਚ ਹੀ ਬਹਿਸ ਹੁੰਦੀ ਹੈ, ਫਿਰ ਝਗੜੇ ਤੱਕ ਗੱਲ ਪਹੁੰਚਦੀ ਆ। ਜਦੋਂ ਇਹ ਝਗੜਾ ਹੁੰਦਾ ਨਾ ਜੀ, ਤੁਸੀਂ ਦੇਖੋ ਆਹ ਉਹਨਾਂ ਦਾ ਸਰਪੰਚ ਆ ਆਹ ਪੀਲੀ ਪੱਗ ਵਾਲਾ, ਤੇ ਆਹ ਸਾਡੇ ਸਰਦਾਰ ਜੀ ਨੇ ਜਿਨ੍ਹਾਂ ਦੀ ਪੱਗ ਦੀ ਬੇਅਦਬੀ ਹੋਈ ਨੇ, ਠੀਕ ਹੈ ਜੀ।
ਹੂੰ
ਉਸ ਤੋਂ ਬਾਅਦ ਇਹ ਸ਼ਾਮ ਨੂੰ ਜਾ ਕੇ ਲਾਈਵ ਹੁੰਦੇ ਨੇ। ਇਹਦੇ ਵਿੱਚ ਕੋਈ ਇਹੋ ਜਿਹਾ ਦੀਂਦਾ ਤੁਹਾਨੂੰ ਕੋਈ ਟਾਂਕਿਆਂ ਵਾਲਾ ਕੋਈ ਤਲਵਾਰ ਵੱਜੀ ਹੋਵੇ? ਪਹਿਲਾਂ ਉਹਨਾਂ ਨੇ ਸਲਵਾਰ ਕਮੀਜ਼ ਸੂਟ ਪਾਇਆ ਸੀਗਾ, ਹੁਣ ਟੀ-ਸ਼ਰਟ ਪਜਾਮਾ ਵਾ।
ਹੂੰ
ਮਤਲਬ ਸਾਨੂੰ ਉਹ ਬਲੈਕਮੇਲ ਕਰ ਰਹੀ ਆ। ਸ਼ਾਮ ਨੂੰ ਉਹ ਜਾ ਕੇ ਦੇਖੋ ਆਹ ਮੁੰਡਾ ਜਿਹਦੇ ਸੱਟ ਲੱਗੀ, ਆਹ ਮੁੰਡਾ ਵਾ, ਇੱਕ ਆਹ ਵਾ, ਇੱਕ ਇਹ ਆਪ ਨੇ।
ਹੂੰ
ਇਹਦੇ ਵਿੱਚ ਸਾਫ਼-ਸਾਫ਼ ਦੀਂਦਾ ਉਹ ਬਲੈਕਮੇਲ ਨਹੀਂ ਕਰਨਾ ਚਾਹੁੰਦੇ ਨੇ। ਦੂਜੇ ਦਿਨ ਜਾ ਕੇ ਸਤਾਰਾਂ ਟਾਂਕੇ ਲੱਗ ਜਾਂਦੇ ਉਹਨਾਂ ਦੇ। ਕੌਣ ਕਿਰਪਾਨ ਮਾਰੂਗਾ ਜੀ? ਜਿਹਦੇ ਕਿਰਪਾਨ ਵੱਜੂਗੀ ਉਹ ਪੈਂਦੇ ਸੱਟੀ ਹੀ ਜ਼ਖਮੀ ਹੋਊਗਾ, ਬਲੱਡ ਨਿਕਲੂਗਾ।
ਤੁਹਾਡੇ ਕੋਲ ਹੈਗੇ ਮੌਕੇ ਦੀ ਵੀਡੀਓ ਕੋਈ?
ਸਾਡੇ ਕੋਲ ਆ ਸਾਰਾ ਕੁਝ ਹੈ ਜੀ। ਉਹਨਾਂ ਨੇ ਖੁਦ ਵੀਡੀਓ ਬਣਾ ਬਣਾ ਕੇ ਦੱਸਿਆ ਆ। ਜਿੰਨੀਆਂ ਵੀਡੀਓ ਦੇ ਵਿੱਚ ਉਹ ਲਾਈਵ ਹੋ ਕੇ ਬੋਲ ਰਹੇ ਨੇ, ਉਹ ਸਾਰੀ ਵੀਡੀਓ 'ਚ ਲਾਈਵ ਹੋ ਕੇ ਕਹਿ ਰਹੇ ਵੀਡੀਓ ਬਣ ਰਹੀ ਆ, ਹੱਥ ਖੜੇ ਕਰ ਰਹੇ ਨੇ। ਸਾਰੀ ਵੀਡੀਓ ਲਾਈਵ ਚਲਾਈ ਆ ਉਹਨਾਂ ਨੇ। ਕਦੇ ਉਹ ਕਹਿੰਦੇ ਸੱਜੀ ਬਾਂਹ ਟੁੱਟੀ ਆ, ਕਦੇ ਕਹਿੰਦੇ ਖੱਬੀ ਟੁੱਟੀ ਆ। ਕਹਿਣ ਦਾ ਮਤਲਬ ਹਜ਼ਾਰ ਰੁਪਏ ਟਿੱਪਰ ਜਿਹੜੀ ਉਹ ਮੰਗ ਕਰਦੇ ਆ, ਉਹ ਬਿਲਕੁਲ ਅਸੀਂ ਨਹੀਂ ਦੇਣ ਦੇਣੀ, ਧੱਕਾ ਨਹੀਂ ਅਸੀਂ ਹੋਣ ਦੇਣਾ।
ਸਾਹਿਬ ਨੂੰ ਮਿਲਿਆ ਗਿਆ।
ਤੇ ਪੁਲਿਸ ਤੁਹਾਡਾ ਸਾਥ ਨਹੀਂ ਦੇ ਰਹੀ?
ਬਿਲਕੁਲ ਨਹੀਂ ਦੇ ਰਹੀ। ਸਾਡੇ ਕਿਸੇ ਬੰਦੇ ਦੀ ਸੁਣਵਾਈ ਨਹੀਂ ਹੋਈ, ਕਿਸੇ ਦੀ ਕੋਈ ਪੁੱਛ ਗਿੱਛ ਨਹੀਂ ਕੀਤੀ ਵੀ ਤੁਹਾਡੇ ਨਾਲ ਨਾ ਇਨਸਾਫੀ ਕਿਉਂ ਹੋ ਰਹੀ ਹੈ।
ਉਹਨਾਂ ਵੱਲੋਂ ਗਵਰਨਰ ਸਾਹਿਬ ਨੂੰ ਮਿਲਿਆ ਗਿਆ, ਉਹਨਾਂ ਵੱਲੋਂ ਮੌਜੂਦਾ ਵਿਧਾਇਕ ਤੇ ਵੀ ਇਲਜ਼ਾਮ ਲਗਾਏ ਗਏ ਨੇ ਕਿ ਉਹ ਵੀ ਉਹਨਾਂ ਦੀ ਮਿਲੀ ਭੁਗਤ ਹੈ।
ਦੇਖੋ ਜੀ, ਲੇਡੀਜ਼ ਨੇ ਉਹ ਜਿਹੜਾ ਇਮੋਸ਼ਨਲ ਬਲੈਕਮੇਲ ਹੁੰਦਾ, ਅਗਲਾ ਲੇਡੀ ਨੂੰ ਦੇਖ ਕੇ ਦੁਖੀ ਹੋਏ ਜਾਂਦਾ। ਤੁਹਾਡੇ ਮੂਹਰੇ ਵੀ ਦਰਖਾਸਤ ਲਾਓ, ਕੋਈ ਭੈਣ ਸਾਡੀ ਆ ਕੇ ਕਹੇ ਮੇਰੇ ਨਾਲ ਧੱਕਾ ਹੋ ਗਿਆ, ਤੁਸੀਂ ਉਹਦਾ ਕਰੂਗੇ ਨਹੀਂ? ਦੱਸੋ ਕੁਝ ਵੀ। ਤੁਸੀਂ ਕਹੋਗੇ ਅਸੀਂ ਤੁਹਾਡੇ ਨਾਲ ਆ, ਐਦੇ ਕਾਨੂੰਨ ਦੇਖੋ, ਕਾਨੂੰਨ ਕੋ ਸਾਰਿਆਂ ਦਾ ਹੱਕ ਆ ਹੀ ਜਾਣ ਦਾ।
ਪਰ ਕਾਨੂੰਨ ਤਾਂ ਹੈਗਾ ਜੀ।
ਜੇ ਉਹ ਗਵਰਨਰ ਸਾਹਿਬ ਕੋ ਗਏ, ਉਹਨਾਂ ਦਾ ਹੱਕ ਬਣਦਾ। ਸਾਨੂੰ ਇਹ ਨਹੀਂ ਵੀ ਨਹੀਂ ਰੋਕ ਸਕਦੇ ਅਸੀਂ, ਅਸੀਂ ਨਹੀਂ ਰੋਕ ਸਕਦੇ, ਹੱਕ ਆ ਉਹਨਾਂ ਦਾ, ਪਰ ਸਾਡੀ ਵੀ ਸੁਣਵਾਈ ਹੋਵੇ, ਸਾਡੀ ਵੀ ਸੁਣਵਾਈ ਹੋਵੇ। ਮੈਂ
ਕਿੰਨੇ ਲੰਬੇ ਸਮੇਂ ਤੋਂ ਇਹ ਵਿਵਾਦ ਚੱਲ ਰਿਹਾ?
ਇਹ ਪਿਛਲੇ ਦਸ ਤਰੀਕ, ਦਸ ਫਰਵਰੀ ਤੋਂ ਉਹਨਾਂ ਨੇ ਧਰਨਾ ਲਾਇਆ ਸੀਗਾ।
ਕਿੰਨਾ ਸਮਾਂ ਹੋ ਗਿਆ?
ਦੋ ਤੋਂ ਢਾਈ ਮਹੀਨੇ ਹੋ ਗਏ ਜੀ।
ਤੇ ਢਾਈ ਮਹੀਨੇ ਚ ਲ- ਜਿਹੜੇ ਤੁਹਾਡੇ ਇਲਾਕੇ ਦੇ ਵਿਧਾਇਕ ਨੇ, ਮੰਤਰੀ ਬਣ ਚੁੱਕੇ ਨੇ, ਉਹਨਾਂ ਵੱਲੋਂ ਵੀ ਨਹੀਂ ਸੁਧਰ
ਉਹਨਾਂ ਨੇ ਜੀ ਇਹ ਬਕਾਇਦਾ ਇਹ ਕਾਨਫਰੰਸ 'ਚ ਵੀ ਕਿਹਾ ਹੋਇਆ ਵਾ ਵੀ ਜਿਹੜਾ ਗਲਤ ਆ, ਅਨਲੀਗਲ ਚੱਲ ਰਿਹਾ, ਉੱਤੇ ਕਾਰਵਾਈ ਹੋਵੇ। ਜਦੋਂ ਕੋਈ ਗਲਤ ਹੀ ਨਹੀਂ ਚੱਲ ਰਿਹਾਗਾ ਤਾਂ ਕਾਰਵਾਈ ਕਿੱਦਾਂ ਹੋਊਗੀ, ਦੱਸੋ ਮੈਨੂੰ।
ਨਹੀਂ, ਦੂਜੇ ਤੇ ਰਿਵਰਸ ਉਹਨਾਂ ਨੇ ਕੁਝ ਨਹੀਂ ਕਿਹਾ ਵੀ ਹਾਂ ਹੁਣ ਤੁਹਾਡੀ ਵੀ ਸੁਣਵਾਈ ਹੋਵੇ? ਜੇ ਉਹਨਾਂ ਨੇ ਇਹ ਕਿਹਾ ਵੀ ਗਲਤ ਚੱਲ ਰਿਹਾ, ਕਾਰਵਾਈ ਹੋਵੇ, ਤਾਂ ਤੁਹਾਡੀ ਵੀ ਤਾਂ ਮਦਦ ਕਰਨੀ ਬਣਦੀ ਸੀ ਨਾ ਉਹਨਾਂ ਵੱਲੋਂ ਫਿਰ।
ਸਰ, ਹੁਣ ਸਾਡੀ ਮਦਦ ਤਾਂ ਪ੍ਰਸ਼ਾਸਨ ਸੁਣੇ ਨਹੀਂ ਰਿਹਾ ਸਾਡੀ।
ਤਾਂ ਹੀ ਇੱਥੇ।
ਠੀਕ ਹੈ ਜੀ।
ਤਾਂ ਹੀ ਅਸੀਂ ਤੁਹਾਡੇ ਕੋਲ ਇੱਥੇ
ਹੁਣ ਕੀ ਮੰਗ ਕਰਦੇ ਹੋ ਜੀ?
ਆਪਦੇ ਮੰਗ ਦੇ ਮੰਗ ਪੱਤਰ ਦੇ ਰਹੇ ਹੋ?
ਹਾਂਜੀ, ਹਜ਼ਾਰ ਰੁਪਇਆ ਮੰਗੇ ਨਹੀਂ, ਮੈਡਮ ਨੇ ਇਹ ਮੰਗ ਰੱਖੀ ਹੋਈ ਆ ਕਿ ਇਹਨਾਂ ਦੀ ਗੱਡੀਆਂ ਦੇ ਕਾਗਜ਼ ਨਹੀਂ ਹੈਗੇ।
ਕੱਲੀ ਮੈਡਮ ਵੱਲੋਂ ਆ, ਪਿੰਡ ਵੱਲੋਂ ਆ, ਪੂਰੇ ਵੱਲੋਂ?
ਕੱਲੀ ਮੈਡਮ ਵੱਲੋਂ ਹੈ ਜੀ, ਕੋਈ ਪਿੰਡ ਦਾ ਹੈ ਹੀ ਨਹੀਂ ਉੱਥੇ ਜੀ।
ਕੱਲੀ ਮੈਡਮ
ਹੋਰ ਕੀ ਮੰਗ?
ਔਰ ਉਹ ਸਾਡੇ ਪਿੰਡ ਜਾ ਕੇ ਇਹ ਵਾਰਦਾਤ ਹੋਈ ਹੈ।
ਤੇ ਉਦੋਂ ਜਿਹੜਾ ਵਿਵਾਦ ਹੋਇਆ ਸੀਗਾ, ਵੀਡੀਓ ਵਾਇਰਲ ਹੋਈ ਸੀ, ਮਾਰਕੁੱਟ ਹੋ ਰਹੀ ਹੈ, ਉਹ ਪਿੰਡ ਦੇ ਬੰਦੇ ਨੇ ਕਿ ਬਾਹਰ ਲਿਆ?
ਉਹ ਸਾ- ਸਾਡੇ ਪਿੰਡ ਦੇ ਹੀ ਹੈ ਜੀ, ਉਹ ਆਪ ਸਾਡੇ ਪਿੰਡ ਚ ਆਈ ਆ।
ਹੁਣ ਮੰਗ ਕੀ ਕਰਦੇ ਹੋ ਅੱਜ, ਕੀ ਮੰਗ ਕਰਦੇ ਹੋ ਜੀ?
ਹਾਂ, ਅਸੀਂ ਤਾਂ ਇਹੀ ਮੰਗ ਕਰਦੇ ਹਾਂ ਪ੍ਰਸ਼ਾਸਨ ਕੋਲ ਕਿ ਬਣਦੀ ਕਾਰਵਾਈ ਕੀਤੀ ਜਾਵੇ ਉਹਨਾਂ ਤੇ।
ਠੀਕ ਹੈ ਜੀ, ਚਲੋ।
ਜੀ ਮੈਡਮ, ਕੀ ਨਾਮ ਹੈ ਤੁਹਾਡਾ?
ਮੇਰਾ ਹਰਜਿੰਦਰ ਕੌਰ ਨਾਮ ਹੈ, ਮੈਂ ਪਿੰਡ ਸੀੜਾ ਤੋਂ ਆ।
ਅੱਛਾ, ਤੇ ਕੀ ਮਾਮਲਾ ਕੀ ਹੈ ਮੈਡਮ?
ਤੁਸੀਂ ਅੱਜ ਆਏ ਹੋ?
ਮਾਮਲਾ ਸਰ ਇਹਨਾਂ ਦਾ ਦੋ ਮਹੀਨੇ ਤੋਂ ਵਿਵਾਦ ਚੱਲ ਰਿਹਾ ਹੈ। ਮੈਨੂੰ ਇਸ ਚੀਜ਼ ਦਾ ਨਹੀਂ ਸੀ ਪਤਾ ਵੀ ਇਹਨਾਂ ਨੇ ਮੇਰਾ ਵੀ ਅ, ਪਿੱਛਾ ਕਰਾਇਆ ਜਾਂ ਮੇਰੇ ਬਾਰੇ ਜਾਣਕਾਰੀ ਲਿੱਤੀ। ਮੈਂ ਛੇ ਵਜੇ ਇੱਕ ਆਪਣਾ ਰੈਸਟੋਰੈਂਟ ਚਲਾਉਂਦੀ ਆ ਇਹਨਾਂ ਦੇ ਫਾਰਮ ਹਾਊਸ 'ਚ। ਉਧਰੋਂ ਮੈਂ ਛੁੱਟੀ ਕਰਕੇ ਆ ਰਹੀ ਤੇ ਇਹਨਾਂ ਨੇ ਘਿਰਾਓ ਕੀਤਾ ਹੋਇਆ ਸੀ। ਮੈਂ ਇਹਨਾਂ ਨੂੰ ਇਹਨਾਂ ਨੂੰ ਪਿਆਰ ਨਾਲ ਕਿਹਾ ਮੈਡਮ ਨੂੰ ਵੀ ਜਸਟ ਮੇਰਾ ਕੋਈ ਲੈਣਾ ਦੇਣਾ ਨਹੀਂ ਹੈਗਾ, ਮੈਨੂੰ ਮੇਰੇ ਘਰ ਲਈ ਰਸਤਾ ਦਿੱਤਾ ਜਾਵੇ। ਕਹਿੰਦੀ ਜੋ ਮਰਜ਼ੀ ਹੋਵੇ, ਅਸੀਂ ਦੇਣਾ ਨਹੀਂ ਹੈ। ਇਹ ਸੁਖਵਿੰਦਰ ਸਿੰਘ ਨੇ ਆ ਕੇ ਨਾ ਪਿੱਛੋਂ, ਮੈਂ ਬਾਅਦ ਚ ਨਾਮ ਪਤਾ ਕਰਾਇਆ, ਇਹਨੇ ਮੇਰੇ ਆ ਕੇ ਸਿਰ ਤੇ ਮੁੱਕਾ ਮਾਰਿਆ। ਹੁਣ ਮੈਡਮ ਵੀਡੀਓ 'ਚ ਬਾਰ-ਬਾਰ ਕਹਿ ਰਹੀ ਹੈ ਮੇਰੀ ਚੁੰਨੀ ਲੱਥੀ, ਸਾਡੀਆਂ ਚੁੰਨੀਆਂ ਨਹੀਂ ਲੱਥੀਆਂ। ਉਹਦੀ ਚੁੰਨੀ ਦੀ ਇੱਜ਼ਤ ਜ਼ਿਆਦਾ, ਸਾਡੀ ਵੈਲਿਊ ਨਹੀਂ ਹੈ ਚੁੰਨੀ ਦੀ। ਉਹ ਕਹਿੰਦੀ ਪੱਗਾਂ ਲਾ ਕੇ ਆਏ ਨੇ। ਪੱਗਾਂ ਮੈਡਮ ਗਿੱਲ ਨੇ ਔਰ ਇਹ ਜਿਹੜਾ ਮੁੰਡਾ ਫੋਟੋ ਦੇ ਵਿੱਚ ਆਇਆ ਨਾ ਆਹ ਵਾਲਾ, ਇਹ ਵਾਲਾ, ਇਹਨੇ ਸਭ ਤੋਂ ਪਹਿਲਾਂ ਦੋਨਾਂ ਨੇ ਜਾ ਕੇ ਭਾਈ ਦੀ ਪੱਗ ਨੂੰ ਆ- ਆ ਹੱਥ ਪਾਇਆ।
ਕੌਣ ਨੇ ਜੀ ਬੰਦੇ, ਪਤਾ ਕੀਤਾ ਇਹਨਾਂ ਬਾਰੇ?
ਇਹ ਗੌਂਸਗੜ੍ਹ ਦੇ ਨੇ, ਇੱਕ ਗਿੱਲ ਮੈਡਮ ਹੈ। ਇਹਨਾਂ ਨੇ ਸਭ ਤੋਂ ਪਹਿਲਾਂ ਪੱਗਾਂ ਲਾਈਆਂ, ਫਿਰ ਉਧਰੋਂ ਵਿਵਾਦ ਸ਼ੁਰੂ ਹੋਇਆ। ਇੱਕ ਇਹਨਾਂ ਦੇ ਜਿਹੜੇ ਬਜ਼ੁਰਗ ਨੇ ਉਹਨਾਂ ਨੂੰ ਖਿੱਚ ਕੇ ਲੈ ਕੇ ਗਏ, ਉਹਨਾਂ ਦੇ ਸਿਰ ਤੇ ਵੀ ਪੱਗ
ਤੁਹਾਡਾ ਮਤਲਬ ਇਸ ਮਾਮਲੇ ਦਾ ਕੋਈ ਲੈਣ ਦੇਣ ਨਹੀਂ ਸੀਗਾ, ਤੁਸੀਂ ਜਾ ਰਹੇ ਸੀ ਆਪਣਾ ਰਾਹਗੀਰ ਹੋ।
ਹਾਂ।
ਚਲੋ, ਹੁਣ ਅੱਜ ਜਿਹੜਾ ਮੰਗ ਪੱਤਰ ਦੇਣਾ ਹੈ, ਇਹ 'ਚ ਪਿੰਡ ਵਾਲੇ ਵੀ ਨਾਲ ਆਏ ਨੇ ਟਿੱਪਰ ਐਸੋਸੀਏਸ਼ਨ ਦੇ?
ਹਾਂਜੀ।
ਪਿੰਡ ਵਾਲੇ, ਚਲੋ ਠੀਕ ਹੈ ਸਾਰੇ, ਠੀਕ ਹੈ। ਦੂਜੇ ਨੰਬਰ।